ਨਾਗੀ ਪਰਿਵਾਰ ਨੇ ਇਸ ਤਰ੍ਹਾਂ ਮਨਾਇਆ ਆਪਣੇ ਪੋਤਰੇ ਦਾ ਜਨਮਦਿਨ। ਧਾਰੀਵਾਲ ਦੇ ਉੱਘੇ ਸਮਾਜ ਸੇਵਕ ਮੁਖਵੰਤ ਸਿੰਘ ਨਾਗੀ ਦੇ ਪੋਤਰੇ ਦਾ, ਜੋ ਵਿਦੇਸ਼ ਦੇ ਵਿੱਚ ਰਹਿੰਦਾ ਹੈ, ਜਿਸ ਦਾ ਅੱਜ ਜਨਮਦਿਨ ਸੀ। ਸਮਾਜ ਸੇਵਕ ਮੁਖਵੰਤ ਸਿੰਘ ਨਾਗੀ ਨੇ ਆਪਣੇ ਪੋਤਰੇ ਨਿਰਮਾਣ ਦਾ ਜਨਮਦਿਨ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਪਿੰਡ ਲੇਹਲ ਵਿਖੇ ਲਾਵਾਰਸ ਲੋਕਾਂ ਅਤੇ ਮੰਦਬੁੱਧੀ ਲੋਕਾਂ ਦੇ ਨਾਲ ਮਨਾਇਆ। ਉਹਨਾਂ ਨੇ ਦੱਸਿਆ ਕਿ ਬਿਰਧ ਆਸ਼ਰਮ ਦੇ ਵਿੱਚ ਆ ਕੇ ਇਹਨਾਂ ਲੋਕਾਂ ਨੂੰ ਮਿਲ ਕੇ, ਇਹਨਾਂ ਦੇ ਨਾਲ ਸਮਾਂ ਬਿਤਾ ਕੇ ਦਿਲ ਨੂੰ ਬਹੁਤ ਸਕੂਨ ਮਿਲਦਾ ਹੈ। ਇਸ ਮੌਕੇ ਤੇ ਉਹਨਾਂ ਨੇ ਬਿਰਧ ਆਸ਼ਰਮ ਵਿੱਚ ਬੇਸਹਾਰਾ ਲੋਕਾਂ ਵਾਸਤੇ ਫਰੂਟ ਤੋਂ ਇਲਾਵਾ ਖਾਣ ਪੀਣ ਦਾ ਸਮਾਨ ਅਤੇ ਇੱਕ ਕੱਪੜੇ ਧੋਣ ਵਾਲੀ ਮਸ਼ੀਨ ਵੀ ਨਾਲ ਲੈ ਕੇ ਗਏ। ਉਹਨਾਂ ਨੇ ਬੇਸਹਾਰਾ ਲੋਕਾਂ ਦੇ ਨਾਲ ਮਿਲ ਕੇ ਕੇਕ ਵੀ ਕੱਟਿਆ ਅਤੇ ਆਪਣੇ ਹੱਥੀਂ ਉਹਨਾਂ ਲੋਕਾਂ ਨੂੰ ਕੇਕ ਖਵਾਇਆ। ਉਹਨਾਂ ਇਲਾਕਾ ਨਿਵਾਸੀਆਂ ਨੂੰ ਅਪੀਲ ਕੀਤੀ ਕਿ ਅਸੀਂ ਮਹਿੰਗੇ ਤੋਂ ਮਹਿੰਗੇ ਹੋਟਲਾਂ ਵਿੱਚ ਜਾ ਕੇ ਆਪਣਾ ਜਨਮਦਿਨ ਮਨਾਉਂਦੇ ਹਾਂ ਤੇ ਫਾਲਤੂ ਖਰਚਾ ਕਰਦੇ ਹਾਂ। ਉਹਨਾਂ ਆਖਿਆ ਕਿ ਸਾਨੂੰ ਫਾਲਤੂ ਖਰਚਾ ਨਹੀਂ ਕਰਨਾ ਚਾਹੀਦਾ ਅਤੇ ਫਾਲਤੂ ਖਰਚਾ ਕਰਨ ਨਾਲੋਂ ਬਿਰਧ ਆਸ਼ਰਮ ਵਿੱਚ ਆ ਕੇ ਬੇਸਹਾਰਾ ਤੇ ਲੋੜਵੰਦ ਲੋਕਾਂ ਦੀ ਮਦਦ ਕਰਨੀ ਚਾਹੀਦੀ ਹੈ। ਇਸ ਮੌਕੇ ਤੇ ਮਾਨਵਤਾ ਦੀ ਸੇਵਾ ਬਿਰਧ ਆਸ਼ਰਮ ਚਲਾ ਰਹੇ ਪੰਕਜ ਲੇਹਲ ਨੇ ਮੁਖਵੰਤ ਸਿੰਘ ਨਾਗੀ ਦੇ ਨਾਲ ਪਹੁੰਚੇ ਹੋਏ ਲੋਕਾਂ ਦਾ ਧੰਨਵਾਦ ਕਰਦਿਆਂ ਆਖਿਆ ਕਿ ਇਹ ਦਾਨੀ ਸੱਜਣਾਂ ਦੇ ਸਹਿਯੋਗ ਦੇ ਨਾਲ ਹੀ ਬਿਰਧ ਆਸ਼ਰਮ ਚੱਲ ਰਿਹਾ ਹੈ। ਇਸ ਮੌਕੇ ਤੇ ਉਹਨਾਂ ਦੇ ਨਾਲ ਨਗਰ ਕੌਂਸਲ ਪ੍ਰਧਾਨ ਅਸ਼ਵਿਨ ਦੁੱਗਲ, ਸਮਾਜ ਸੇਵਕ ਮਿੱਠੂ ਮਹਾਜਨ ਤੋਂ ਇਲਾਵਾ ਸ਼ਹਿਰ ਵਾਸੀ ਮੌਜੂਦ ਸਨ। ਵੇਖੋ TV news India 265 ਲਈ ਧਾਰੀਵਾਲ ਤੋਂ ਪੱਤਰਕਾਰ ਰਣਜੀਤ ਸਿੰਘ ਦੀ ਖਾਸ ਰਿਪੋਰਟ।
ਅੱਜ ਮੇਰੇ ਲਈ ਅਤੇ ਮੇਰੇ ਸ਼ਹਿਰ ਨਿਵਾਸੀਆਂ ਲਈ, ਜਿਹੜੇ ਮੇਰੇ ਨਾਲ ਸੱਜਣ ਸਾਰੇ ਆਏ ਹੋਏ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਅਤੇ ਅੱਜ ਸਾਡੇ ਲਈ ਬੜਾ ਹੀ ਸੁਭਾਏਮਾਨ ਸਮਾਂ ਹੈ ਕਿ ਮੈਂ ਆਪਣੇ ਪੋਤਰੇ ਨਿਰਮਾਨ ਸਿੰਘ, ਸੁਪੁੱਤਰ ਸਰਦਾਰ ਜਗਜੀਤ ਸਿੰਘ ਨਾਗੀ, ਜਿਹੜੇ ਕਿ ਬਾਹਰ ਆਸਟ੍ਰੇਲੀਆ ਰਹਿੰਦੇ ਨੇ, ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਵੀ ਡੈਡੀ, ਤੁਸੀਂ ਇੱਥੇ ਦੁਕਾਨ ਤੇ ਕੋਈ ਪੋਤਰੇ ਦਾ ਜਨਮ ਦਿਨ ਵਾ ਤੇ ਲੰਗਰ ਲਾ ਦਿਓ। ਤੇ ਮੈਂ ਉਹਨਾਂ ਨੂੰ, ਪੋਤਰੇ ਆਪਣੇ ਨੂੰ, ਕਾਕੇ ਨੂੰ ਇਹੋ ਕਿਹਾ ਵੀ ਨਹੀਂ, ਲੰਗਰ ਨਹੀਂ ਲਾਉਣਾ, ਆਪਾਂ ਉੱਥੇ ਜਿਹੜੀ ਸਾਡੇ ਪੁੱਤਰ ਪੰਕਜ ਵੀਰ ਹੋਣਾਂ ਨੇ ਮਾਨਵਤਾ ਦੀ ਸੇਵਾ ਦਾ ਜਿਹੜਾ ਸੈਂਟਰ ਖੋਲ੍ਹਿਆ ਹੋਇਆ, ਆਪਾਂ ਉੱਥੇ ਹੀ ਜਾ ਕੇ ਕੁਛ ਨਾ ਕੁਛ ਉੱਥੇ ਉਹਨਾਂ ਨੂੰ ਦੇ ਕੇ ਆਉਣਾ ਹੈ। ਤੇ ਉਹਨਾਂ ਨੇ ਇਸ ਪ੍ਰੇਰਨਾ ਦੀ ਸਦਕਾ ਉਸ ਬੱਚੇ ਨੇ ਮੇਰੇ ਲਈ ਵੀ ਗੱਲ ਮੰਨ ਲਈ ਤੇ ਮੈਂ ਵੀ ਪਿਛਲੇ ਸਾਲ ਵੀ ਇੱਥੇ ਆਇਆ ਸੀਗਾ ਤੇ ਮਨ ਨੂੰ ਜਿੰਨੀ ਸੰਤੁਸ਼ਟੀ ਇੱਥੇ ਹੁੰਦੀ ਆ, ਉੱਥੇ ਕਿਤੇ ਨਹੀਂ ਹੁੰਦੀ, ਕਿਉਂਕਿ ਜਿਹੜੀ ਇੱਥੇ ਸੇਵਾ, ਜਿਹੜੇ ਆਪਣੇ ਸਾਡੇ ਬਜ਼ੁਰਗ ਭਰਾ ਇੱਥੇ ਬੈਠੇ ਹੋਏ ਨੇ ਸਾਰੇ, ਤੇ ਸਾਰੇ ਹੀ ਲੋੜਵੰਦ ਨੇ। ਤੇ ਮੈਂ ਇੰਪ੍ਰੈਸ ਕਰਕੇ ਨਹੀਂ, ਮੈਂ ਸਿਰਫ ਇਸ ਕਰਕੇ ਇਸ ਨੂੰ ਹਾਈਲਾਈਟ ਕਰਨਾ ਚਾਹੁੰਦਾ ਕਿ ਜਿਹੜਾ ਵੀ ਇਨਸਾਨ ਧਾਰੀਵਾਲ ਸਾਡੇ ਲਾਗੇ ਆਲੇ ਦੁਆਲੇ ਰਹਿੰਦਾ ਹੈ, ਉਹ ਘਰ ਦੇ ਵਿੱਚ ਫਾਲਤੂ ਖਰਚੇ ਕਰਨ ਦੀ ਬਜਾਏ ਇੱਥੇ ਆਣ ਕੇ, ਇਹਨਾਂ ਦੀ ਸੇਵਾ ਦੇ ਵਿੱਚ ਆਣ ਕੇ ਆਪਣੀ ਜੋ ਵੀ ਤਨ ਮਨ ਧਨ ਦੇ ਨਾਲ ਇੱਥੇ ਆਣ ਕੇ ਸੇਵਾ ਕਰੇ, ਤਾਂ ਕਿ ਇੱਥੇ ਜਿਹੜੇ ਆ ਪਰਿਵਾਰ, ਮੇਰਾ ਪੁੱਤਰ ਪੰਕਜ ਮਾਨਵਤਾ ਦੀ ਸੇਵਾ ਦੇ ਜਿਹੜੇ ਮੈਨੇਜਰ ਨੇ, ਜਿਹੜੇ ਸਾਰੀ ਇਹ ਕਾਰਵਾਈ ਨੂੰ ਕਰ ਰਹੇ ਨੇ, ਮੈਂ ਇਹਨਾਂ ਨੂੰ ਵੀ ਬੜੀ ਦਾਦ ਦੇਵਾਂਗਾ, ਕਿਉਂਕਿ ਇਸ ਕੰਮ ਲਈ ਕਰ ਤੇ ਸਾਰੇ ਲੈਂਦੇ ਨੇ, ਲੇਕਿਨ ਇਸ ਕੰਮ ਲਈ ਸਮਾਂ ਕੱਢਣਾ ਜਿਹੜਾ ਨਾ, ਉਹ ਬਹੁਤ ਔਖਾ ਹੁੰਦਾ ਹੈ। ਤੇ ਉਹ ਮੇਰਾ ਪੁੱਤਰ ਪੰਕਜ ਸੇਵਾ ਕਰ ਰਿਹਾ ਹੈ ਤੇ ਸਮਾਂ ਕੱਢ ਕੇ ਨਾਲ ਜਦੋਂ ਵੀ ਕੋਈ ਇੱਥੇ ਪ੍ਰੋਗਰਾਮ ਹੁੰਦਾ ਤੇ ਆਣ ਕੇ ਤੇ ਇੱਥੇ ਪੂਰਾ ਟਾਈਮ ਦਿੰਦੇ ਨੇ। ਤੇ ਇਹਨਾਂ ਸਾਰਿਆਂ ਦੀ ਸੇਵਾ ਜਿਹੜੀ ਆ, ਮੈਂ ਆਹਨਾ ਵੀ ਉਹ ਸਾਰੀ ਜਿਹੜੀ ਸੇਵਾ ਇਹ ਇਹਨਾਂ ਨੂੰ ਲੱਗਣੀ ਹੈ। ਤੇ ਮੈਂ ਫੇਰ ਇੱਕ ਵਾਰੀ ਆਪਣੇ ਸ਼ਹਿਰ ਨਿਵਾਸੀਆਂ ਨੂੰ ਤੇ ਸਾਰੇ ਸੱਜਣਾ ਬੇਲੀਆਂ ਦਾ ਧੰਨਵਾਦ ਕਰਦਾ ਹਾਂ ਤੇ ਨਾਲ ਹੀ ਇਹ ਅਪੀਲ ਕਰਦਾ ਹਾਂ ਵੀ ਜਦੋਂ ਵੀ ਕੋਈ ਜਨਮ ਦਿਨ ਜਾਂ ਘਰ ਦੀ ਖੁਸ਼ੀ ਦਾ ਮੌਕਾ ਹੋਵੇ, ਉਹ ਆਣ ਕੇ ਇਹਨਾਂ ਦੇ ਨਾਲ ਹੀ, ਭਰਾਵਾਂ ਦੇ ਨਾਲ ਆਣ ਕੇ, ਪੰਕਜ ਜੀ ਕੋਲ ਆਣ ਕੇ ਆਪਾਂ ਉਹ ਸਾਰਾ ਜਿਹੜਾ ਹੈ ਸਾਂਝਾ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਫੇਰ ਲੇਹਲ ਆਸ਼ਰਮ ਦੇ ਵਿੱਚ ਪਹੁੰਚੇ ਹਾਂ। ਇੱਥੇ ਸਾਡੇ ਪੰਕਜ ਜੀ ਮਾਨਵਤਾ ਦੀ ਸੇਵਾ ਆਸ਼ਰਮ ਇੱਥੇ ਖੁੱਲ੍ਹਿਆ ਲੇਹਲ ਵਿੱਚ। ਬੜੇ ਤਨ ਤੇ ਮਨ ਦੇ ਨਾਲ ਇਹ ਸਾਰੇ ਇਹਨਾਂ ਦੀ ਸੁਸਾਇਟੀ ਦੇ ਬੜੇ ਤਨ ਤੇ ਮਨ ਦੇ ਨਾਲ ਇਹਨਾਂ ਦੀ ਸੇਵਾ ਕਰਦੇ ਨੇ। ਅੱਜ ਸਾਡੇ ਬਹੁਤ ਹੀ ਸੇਵਾ ਭਾਵਨਾ ਵਾਲੇ ਸਤਿਕਾਰਯੋਗ ਸਾਡੇ ਨਾਗੀ ਸਾਹਿਬ, ਤੁਸੀਂ ਜਾਣਦੇ ਹੋ ਵੀ ਧਾਰੀਵਾਲ ਦੇ ਵਿੱਚ ਇਹਨਾਂ ਦੇ ਬੜੇ ਬਹੁਤ ਹੀ ਅੱਛੇ ਸੇਵਾ ਭਾਵਨਾ ਵਾਲੇ ਨੇ, ਕਿਉਂਕਿ ਇਹਨਾਂ ਨੇ ਵਾਇਸ ਆਫ ਧਾਰੀਵਾਲ ਦੇ ਵਿੱਚ ਵੀ ਸੇਵਾ ਕੀਤੀ, ਧਾਰੀਵਾਲ ਦੇ ਵਿੱਚ ਬਹੁਤ ਪੌਦੇ ਲਾਏ। ਤੇ ਇਹਨਾਂ ਦੀ ਸੋਚ ਇੰਨੀ ਅੱਛੀ ਹੈ ਵੀ ਇਹਨਾਂ ਦੇ ਪੋਤਰਾ ਨਿਰਮਾਣ ਸਿੰਘ ਨਾਗੀ ਦਾ ਅੱਜ ਬਰਥਡੇ ਆ, ਤੇ ਉਹ ਕਹਿੰਦੇ ਵੀ ਮੈਂ ਬਰਥਡੇ ਅੱਜ ਇਸ ਪਰਿਵਾਰ ਨਾਲ ਮਨਾਉਣਾ ਮਾਨਵਤਾ ਦੀ ਸੇਵਾ ਦੇ ਵਿੱਚ, ਬਿਰਧ ਆਸ਼ਰਮ ਦੇ ਵਿੱਚ। ਤੁਸੀਂ ਦੇਖ ਸਕਦੇ ਜੇ ਕਿੰਨੇ ਲੋਕ ਆ ਇੱਥੇ ਜਿਨ੍ਹਾਂ ਦੀ ਬੜੀ ਸੱਚੇ ਢੰਗ ਦੇ ਨਾਲ ਸੇਵਾ ਚੱਲ ਰਹੀ ਆ। ਅਸੀਂ ਆਪਣੇ ਬਜ਼ੁਰਗਾਂ ਦੀ ਇੱਕ ਦੋ ਬੰਦੇ ਦੀ ਸੇਵਾ ਨਹੀਂ ਕਰਦੇ, ਪਰ ਇੱਥੇ 40-50 ਲੋਕ ਆ ਜਿਹੜੇ ਮੰਦਬੁੱਧੀ ਆ, ਜਿਨ੍ਹਾਂ ਨੂੰ ਲੋੜ ਵਾ, ਉਹਨਾਂ ਦੀ ਇਹ ਪੰਕਜ ਜੀ ਸੇਵਾ ਕਰਦੇ ਪਏ ਨੇ। ਤੇ ਨਾਗੀ ਸਾਹਿਬ ਨੇ ਸਲਾਹ ਕੀਤੀ ਵੀ ਅਸੀਂ ਇਹ ਪਿਛਲੀ ਵਾਰ ਸਾਲ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਜਨਮ ਦਿਨ ਮਨਾਇਆ ਸੀ, ਇਹਨਾਂ ਦੇ ਵਿੱਚ ਆ ਕੇ ਐਰਕਾਂ ਵੀ ਇਹਨਾਂ ਨੇ ਇਸ ਤਰ੍ਹਾਂ ਹੀ ਉਹਨਾਂ ਨੂੰ ਕੀ ਕੀਤਾ ਵੀ ਡਿਮਾਂਡ ਪੁੱਛੀ ਵੀ ਪੰਕਜ ਜੀ ਤੁਸੀਂ ਦੱਸੋ ਵੀ ਮੈਂ ਇਹਨਾਂ ਵਾਸਤੇ ਕੀ ਦੇ ਸਕਦਾ ਵਾਂ। ਇਹਨਾਂ ਨੇ ਕਿਹਾ ਵੀ ਸਾਨੂੰ ਵਾਸ਼ਿੰਗ ਮਸ਼ੀਨ ਦੀ ਲੋੜ ਆ। ਅੱਜ ਤੁਸੀਂ ਵੇਖ ਸਕਦੇ ਜੇ ਵੱਡੀ ਵਾਸ਼ਿੰਗ ਮਸ਼ੀਨ ਇੱਕ ਨਾਗੀ ਸਾਹਿਬ ਨੇ ਲਿਆ ਕੇ ਬਿਰਧ ਆਸ਼ਰਮ ਲੇਹਲ ਦੇ ਵਿੱਚ ਦਿੱਤੀ ਹੈ। ਮੈਂ ਵਾਹਿਗੁਰੂ ਦੇ ਅੱਗੇ ਪ੍ਰਾਰਥਨਾ ਕਰਨਾ ਵੀ ਨਾਗੀ ਪਰਿਵਾਰ ਤੇ ਅਪਾਰ ਕਿਰਪਾ ਬਣਾ ਕੇ ਰੱਖੋ। ਵੇਖੋ, ਇਹਨਾਂ ਦੀ ਸੋਚ ਇੰਨੀ ਅੱਛੀ ਆ ਵੀ ਇਹਨਾਂ ਦਾ ਬੇਟਾ ਬਾਹਰ ਆਸਟ੍ਰੇਲੀਆ, ਉਹਦਾ ਬੇਟੇ ਦੇ ਖੁਸ਼ੀ ਜਿਹੜੀ ਇਹਨਾਂ ਨੇ ਇੱਥੇ ਆ ਕੇ ਲੇਹਲ ਮਨਾ ਰਹੇ ਨੇ। ਬਹੁਤ ਹੀ ਵਧੀਆ ਉਪਰਾਲਾ ਵਾ। ਸਾਨੂੰ ਸਾਰਿਆਂ ਨੂੰ ਚਾਹੀਦਾ ਵੀ ਆਪਣੇ ਪਰਿਵਾਰ ਦੇ ਬਜ਼ੁਰਗਾਂ ਦਾ ਕੋਈ ਵੀ ਫੰਕਸ਼ਨ ਆ, ਅਸੀਂ ਇਸ ਤਰ੍ਹਾਂ ਹੀ ਬਿਰਧ ਆਸ਼ਰਮ ਦੇ ਵਿੱਚ ਆ ਕੇ ਇਹੋ ਜਿਹੀ ਸੰਸਥਾ 'ਚ ਮਨਾਈਏ ਤਾਂ ਕਿ ਉਹ ਵੀ ਖੁਸ਼ ਹੋਣ ਤੇ ਉਹ ਅਸੀਸਾਂ ਦੇਣ।
ਪਹਿਲਾਂ ਤਾਂ ਜੀ ਮੈਂ ਨਾਗੀ ਪਰਿਵਾਰ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਵਾਂ। ਇਹਨਾਂ ਦੇ ਪੋਤਰੇ ਨਿਰਮਾਣ ਸਿੰਘ ਦਾ ਅੱਜ ਬਰਥਡੇ ਆ। ਇਹਨਾਂ ਦੇ ਪਰਿਵਾਰ ਵੱਲੋਂ ਪਿਛਲੇ ਤਕਰੀਬਨ 2 ਸਾਲ ਤੋਂ ਕੋਈ ਵੀ ਖੁਸ਼ੀ ਦਾ ਕਿਸ ਤਰ੍ਹਾਂ ਦਾ ਪ੍ਰੋਗਰਾਮ ਹੁੰਦਾ, ਸਾਡੇ ਇੱਥੇ ਬਿਰਧ ਆਸ਼ਰਮ ਆ ਕੇ ਮਨਾਉਂਦੇ ਨੇ। ਇਹਨਾਂ ਲਈ ਫਰੂਟ, ਮਠਿਆਈਆਂ ਜਾਂ ਜਿਹੜੀ ਵੀ ਸਾਨੂੰ ਲੋੜ ਹੁੰਦੀ ਆ, ਉਹ ਚੀਜ਼ ਸਾਨੂੰ ਆ ਕੇ ਸਹਿਯੋਗ ਕਰਦੇ ਨੇ। ਅੱਜ ਵੀ ਬਹੁਤ ਵਡਭਾਗਾ ਦਿਨ ਆ ਜੀ। ਇਸ ਨਾਗੀ ਪਰਿਵਾਰ ਵੱਲੋਂ, ਸਮੂਹ ਸਾਥੀਆਂ ਵੱਲੋਂ, ਦੁੱਗਲ ਸਾਹਿਬ, ਹੋਰ ਵੀ ਵੀਰ ਜਿਹੜੇ ਸਾਰੇ ਆਏ ਨੇ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦੇ ਆ ਜਿਹੜਾ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਬਜ਼ੁਰਗਾਂ ਨੂੰ ਮਿਲਣ ਆਏ ਆ ਔਰ ਉਹਨਾਂ ਲਈ ਵਾਸ਼ਿੰਗ ਮਸ਼ੀਨ, ਹੋਰ ਖਾਣ ਪੀਣ ਦਾ ਸਮਾਨ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ ਕਰਦੇ ਨਾਗੀ ਪਰਿਵਾਰ ਦਾ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਪੋਤਰੇ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।